ਨਮਸਕਾਰ, ਦੈਨਿਕ ਸਵੇਰਾ ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਹਿਮਾਂਸ਼ੂ ਤੇ ਇਸ ਵੇਲੇ ਦੀ Super Exclusive ਖਬਰ ਕੁੱਲੜ ਪੀਜ਼ਾ ਕੱਪਲ ਦੇ ਨਾਲ ਰਿਲੇਟ। ਕੁੱਲੜ ਪੀਜ਼ਾ ਕੱਪਲ ਇੱਕ ਐਸਾ ਨਾਮ, ਪਿਛਲੇ ਕਈ ਸਾਲਾਂ ਤੋਂ ਇਸ ਨਾਮ ਨੂੰ ਅਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਸੁਣਦੇ ਆ ਰਹੇ ਹਾਂ, ਦੇਖਦੇ ਆ ਰਹੇ ਹਾਂ। ਬਹੁਤ ਸਾਰੀਆਂ ਚੀਜ਼ਾਂ ਦੇ ਕਾਰਨ ਇਹ ਵਾਇਰਲ ਹੁੰਦੇ ਰਹਿੰਦੇ ਨੇ ਸੋਸ਼ਲ ਮੀਡੀਆ ਤੇ। ਤੇ ਹੁਣ ਇੱਕ Super Exclusive ਖਬਰ ਕੁੱਲੜ ਪੀਜ਼ਾ ਨਾਲ ਰਿਲੇਟ ਤੁਹਾਡੇ ਲਈ ਲੈ ਕੇ ਆਏ ਹਾਂ। ਕੀ ਇਹ ਖਬਰ ਹੈ? ਮੇਰੇ ਨਾਲ ਦੈਨਿਕ ਸਵੇਰਾ ਦੇ ਡਿਪਟੀ ਐਡੀਟਰ ਰਿਮਾਂਸ਼ੂ ਗਾਬਾ ਮੌਜੂਦ ਨੇ। ਰਿਮਾਂਸ਼ੂ, ਇੱਕ Super Exclusive ਖਬਰ ਕੁੱਲੜ ਪੀਜ਼ਾ ਨਾਲ ਰਿਲੇਟ, ਕੀ ਹੈ ਉਹ ਖਬਰ?
ਦੇਖੋ, ਕੁੱਲੜ ਪੀਜ਼ਾ ਕੱਪਲ, ਜਿੱਦਾਂ ਤੁਸੀਂ ਦੱਸਿਆ ਕਿ ਬੜਾ ਫੇਮਸ ਇਹ ਕਪਲ ਹੋ ਗਿਆ, ਬਹੁਤ ਸਾਰੇ ਇਹਨਾਂ ਦੇ ਫੈਨਸ ਵੀ ਨੇ। ਸੋਸ਼ਲ ਮੀਡੀਆ ਤੇ ਅਕਸਰ ਇਹਨਾਂ ਦੀਆਂ ਰੀਲਸ ਨਜ਼ਰ ਆਉਂਦੀ ਰਹਿੰਦੀਆਂ ਨੇ। ਅਕਸਰ ਇਹਨਾਂ ਨਾਲ ਜੁੜੀ ਕੋਈ ਵੀ ਗਤੀਵਿਧੀ ਹੋਵੇ ਤਾਂ ਲੋਕ ਬਹੁਤ ਜ਼ਿਆਦਾ ਇੰਟਰਸਟ ਰੱਖਦੇ ਨੇ। ਤਾਂ ਉਹਨਾਂ ਲੋਕਾਂ ਨੂੰ ਜਿਹੜੇ ਹਮੇਸ਼ਾ ਕੁੱਲੜ ਪੀਜ਼ਾ ਨੂੰ, ਔਰ ਇਹ ਸਿਰਫ ਪੰਜਾਬ ਤੱਕ ਹੀ ਸੀਮਿਤ ਨਹੀਂ, ਪੂਰੇ ਇੰਡੀਆ ਦੇ ਵਿੱਚ ਇਹਨਾਂ ਦੀ ਪਹਿਚਾਣ ਬਣ ਗਈ ਹੋਈ ਹੈ। ਤਾਂ ਉਹ ਕੁੱਲੜ ਪੀਜ਼ਾ ਕੱਪਲ ਜਿਹੜਾ ਹੈ, ਯਾਨੀ ਕਿ ਸਹਿਜ ਔਰ ਰੂਪ ਔਰ ਉਹਨਾਂ ਦਾ 1.5 ਸਾਲ ਦਾ ਬੇਟਾ ਵਾਰਿਸ, ਇਹ ਤਿੰਨੋਂ ਲੋਕ ਪੰਜਾਬ ਛੱਡ ਕੇ, ਇੰਡੀਆ ਛੱਡ ਕੇ ਇੰਗਲੈਂਡ ਸ਼ਿਫਟ ਹੋ ਗਏ ਨੇ। ਪਿਛਲੇ 2-3 ਦਿਨ ਪਹਿਲਾਂ ਜੋ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ, ਸਹਿਜ, ਰੂਪ ਔਰ ਉਹਨਾਂ ਦੇ ਬੇਟੇ ਵਾਰਿਸ, 1.5 ਸਾਲ ਦਾ ਬੱਚਾ ਉਹਨਾਂ ਦਾ, ਉਹਨਾਂ ਨੂੰ ਤਿੰਨੋਂ ਜਿਹੜੇ ਇਹ ਲੋਕ ਨੇ, ਕੁੱਲੜ ਪੀਜ਼ਾ ਕੱਪਲ, ਯਾਨੀ ਕਿ ਇਹ ਇੰਗਲੈਂਡ ਸ਼ਿਫਟ ਹੋ ਗਿਆ, ਪੰਜਾਬ ਨੂੰ ਛੱਡ ਗਏ ਨੇ। ਤਾਂ ਇਹ ਹੁਣ ਇਸ ਵੇਲੇ ਦੀ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਨੇ ਜਾਂ ਜੋ ਵੀ ਉਹਨਾਂ ਦੀ ਅਪਡੇਟ ਰਹਿੰਦੀ ਹੈ ਉਹਨੂੰ ਲੈ ਕੇ, ਭਾਵੇਂ ਉਹ ਨੈਗੇਟਿਵ ਕਮੈਂਟਸ ਆਉਂਦੇ ਸੀਗੇ ਚਾਹੇ ਪੋਜ਼ਿਟਿਵ ਹੁੰਦਾ ਸੀਗਾ ਮਾਹੌਲ, ਦੋ ਤਰ੍ਹਾਂ ਦਾ ਮਾਹੌਲ ਜਿਹੜਾ ਕੁੱਲੜ ਪੀਜ਼ਾ ਦੇ ਇਰਦ ਗਿਰਦ ਸਿਰਜਿਆ ਜਾਂਦਾ ਸੀਗਾ, ਜਾਂ ਤਾਂ ਪੋਜ਼ਿਟਿਵ ਮਾਹੌਲ ਹੁੰਦਾ ਸੀਗਾ ਜਾਂ ਨੈਗੇਟਿਵ ਮਾਹੌਲ ਹੁੰਦਾ ਸੀਗਾ। ਇਹਦੇ ਕਰਕੇ ਉਹ ਹਮੇਸ਼ਾ ਚਰਚਾ ਦਾ ਵਿਸ਼ਾ ਰਹਿੰਦੇ ਸੀਗੇ। ਹੁਣ ਉਹ ਜਿਹੜਾ ਕਪਲ ਹੈ ਇਸ ਵੇਲੇ ਪੰਜਾਬ 'ਚ ਨਹੀਂ ਹੈ, ਉਹ ਇੰਗਲੈਂਡ ਸ਼ਿਫਟ ਹੋ ਚੁੱਕਿਆ ਹੈ। ਮਤਲਬ ਉਹ ਘੁੰਮਣ ਨਹੀਂ ਗਏ, ਉਹ ਉਹਨਾਂ ਨੇ ਸ਼ਿਫਟ ਹੋ ਗਏ ਨੇ, ਉੱਥੇ ਇੰਗਲੈਂਡ ਸ਼ਿਫਟ ਹੋ ਗਏ ਨੇ, ਪੰਜਾਬ ਉਹਨਾਂ ਨੇ ਛੱਡ ਦਿੱਤਾ।
ਪਰਮਾਨੈਂਟਲੀ ਸ਼ਿਫਟ ਹੋ ਗਏ ਨੇ।
ਹਾਲਾਂਕਿ ਇਹ ਸਾਨੂੰ ਜਾਣਕਾਰੀ ਤਾਂ ਨਹੀਂ ਮਿਲ ਪਾਈ ਕਿ ਉਹ ਕਿਹੜਾ ਵੀਜ਼ਾ ਹੈ, ਉਹਨਾਂ ਨੂੰ ਉੱਥੇ ਪੀਆਰ ਮਿਲੀ ਹੈ, ਵਰਕ ਪਰਮਿਟ ਮਿਲਿਆ ਹੈ ਜਾਂ ਕਿਸ ਤਰ੍ਹਾਂ ਗਏ ਨੇ, ਇਹਦੇ ਬਾਰੇ ਤਾਂ ਜਾਣਕਾਰੀ ਨਹੀਂ ਹੈਗੀ। ਪਰ ਇੰਨੀ ਸਾਨੂੰ ਜ਼ਰੂਰ ਜਾਣਕਾਰੀ ਉਹਨਾਂ ਦੇ ਜਿਹੜੇ ਆਸ-ਪਾਸ ਜਿਹੜੇ ਲੋਕ ਨੇ ਉਹਨਾਂ ਦੇ ਸੋਰਸਿਸ ਤੋਂ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਪੰਜਾਬ ਛੱਡ ਦਿੱਤਾ। ਆਪਣਾ ਰੈਸਟੋਰੈਂਟ ਜਿਹੜਾ ਉਹਨਾਂ ਦਾ ਉਹ ਇਸ ਵੇਲੇ ਚੱਲਦਾ ਪਿਆ, ਚੱਲਦਾ ਰੈਸਟੋਰੈਂਟ ਛੱਡ ਕੇ ਗਏ ਨੇ ਕਿਉਂਕਿ ਉੱਥੇ ਕਾਫੀ ਸਟਾਫ ਕਹਿੰਦੇ ਕੰਮ ਕਰ ਰਿਹਾ ਸੀਗਾ, ਤਾਂ ਰੈਸਟੋਰੈਂਟ ਤਾਂ ਚੱਲ ਰਿਹਾ, ਪਰ ਖੁਦ ਜਿਹੜੇ ਸਹਿਜ ਨੇ, ਰੂਪ ਹੈ ਔਰ ਉਹਨਾਂ ਦਾ ਬੇਟਾ ਬੱਚਾ 1.5 ਸਾਲ ਦਾ ਵਾਰਿਸ, ਉਹ ਤਿੰਨੋਂ 2-3 ਦਿਨ ਪਹਿਲਾਂ ਇੰਗਲੈਂਡ ਜਾ ਚੁੱਕੇ ਨੇ, ਇੰਗਲੈਂਡ ਸ਼ਿਫਟ ਹੋ ਗਏ ਨੇ।
ਓਕੇ
ਹੁਣ ਉਹ ਪੰਜਾਬ 'ਚ ਇਸ ਵੇਲੇ ਨਹੀਂ ਹੈਗੇ ਔਰ ਸ਼ਾਇਦ ਪੰਜਾਬ ਨਾ ਆਉਣ, ਜੋ ਹੁਣ ਤੱਕ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ।
ਰਿਮਾਂਸ਼ੂ, ਪਿੱਛੇ ਖਬਰ ਆਈ ਸੀਗੀ ਸੋਸ਼ਲ ਮੀਡੀਆ ਤੇ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਹੋਈ ਸੀ, ਕਿ ਡਾਈਵੋਰਸ ਲੈਣ ਜਾ ਰਹੇ ਨੇ, ਇਕੱਠੇ ਨਹੀਂ ਰਹਿ ਰਹੇ, ਸਹਿਜ ਕਿਤੇ ਹੋਰ ਰਹਿ ਰਿਹਾ ਹੈ, ਰੂਪ ਕਿਤੇ ਹੋਰ ਰਹਿ ਰਹੀ ਹੈ। ਇਸ ਖਬਰ 'ਚ ਕਿੰਨੀ ਸੱਚਾਈ ਸੀ?
ਨਹੀਂ, ਦੇਖੋ, ਜਦੋਂ ਆਪਾਂ ਇਹ ਜਾਣਕਾਰੀ ਦੇ ਰਹੇ ਹਾਂ ਕਿ ਸਹਿਜ, ਰੂਪ ਔਰ ਉਹਦਾ ਬੇਟਾ ਉਹਨਾਂ ਦਾ, 1.5 ਸਾਲ ਦਾ ਬੱਚਾ ਹੈ ਸ਼ਾਇਦ ਵਾਰਿਸ, ਤਿੰਨੋਂ ਹੀ ਇੰਗਲੈਂਡ ਸ਼ਿਫਟ ਹੋਏ ਨੇ। ਇਹਦਾ ਮਤਲਬ ਫਿਰ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਸੀਗੀਆਂ ਕਿ ਇਹਨਾਂ ਦਾ ਤਲਾਕ ਹੋ ਗਿਆ ਜਾਂ ਡਾਈਵੋਰਸ ਹੋਣ ਜਾ ਰਿਹਾ ਹੈ, ਤਾਂ ਉਹਦੇ ਵਿੱਚ ਹੁਣ ਇੰਨਾ ਬਲ ਨਹੀਂ ਨਜ਼ਰ ਆਉਂਦਾ, ਕਿਉਂਕਿ ਇਹ ਤਿੰਨੋਂ ਇਕੱਠੇ ਹੀ ਇੰਗਲੈਂਡ ਸ਼ਿਫਟ ਹੋਏ ਨੇ। ਪੂਰੀ ਦੀ ਪੂਰੀ ਫੈਮਿਲੀ ਜਿਹੜੀ ਹੈ, ਮਤਲਬ ਜੇ ਇਹ ਤਿੰਨ ਜੀਆਂ ਦਾ ਪਰਿਵਾਰ ਦਾ ਆਪਾਂ ਗੱਲ ਕਰੀਏ ਤਾਂ ਇਹ ਤਿੰਨਾਂ ਜੀਆਂ ਦਾ ਪਰਿਵਾਰ ਇਕੱਠਾ ਹੀ ਇੰਗਲੈਂਡ ਸ਼ਿਫਟ ਹੋ ਗਿਆ, ਯੂਕੇ ਚਲਾ ਗਿਆ, ਲੰਡਨ ਨੇ ਇਸ ਵੇਲੇ, ਤਾਂ ਲੰਡਨ ਉਹ ਜਾ ਚੁੱਕੇ ਨੇ। ਜੇ ਤਿੰਨੋਂ ਇਕੱਠੇ ਗਏ ਨੇ ਤਾਂ ਫਿਰ ਜਿਹੜੀਆਂ ਅਫਵਾਹਾਂ ਉੱਡ ਰਹੀਆਂ ਸੀਗੀਆਂ ਕਿ ਇਹਨਾਂ ਦਾ ਡਾਈਵੋਰਸ ਹੋ ਜਾਏਗਾ ਜਾਂ ਇਹਨਾਂ ਦੇ ਵਿੱਚ ਕੋਈ ਕਨਫਲਿਕਟ ਚੱਲ ਰਿਹਾ, ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਉਹ ਕਨਫਲਿਕਟ ਸੀਗਾ। ਜੇ ਕੋਈ ਕਨਫਲਿਕਟ ਹੁੰਦਾ ਤਾਂ ਸ਼ਾਇਦ ਇਕੱਠੇ ਬਾਹਰ ਨਾ ਜਾਂਦੇ। ਜੇ ਇਕੱਠੇ ਇਹਨਾਂ ਨੇ ਪਲਾਨ ਕਰਕੇ ਇੱਕਦਮ ਪੰਜਾਬ ਛੱਡ ਦਿੱਤਾ, ਇੱਕਦਮ ਇਹ ਇੰਗਲੈਂਡ ਜਾ ਕੇ ਸ਼ਿਫਟ ਹੋ ਗਏ ਨੇ, ਤਾਂ ਇਹਦਾ ਮਤਲਬ ਜਿਹੜਾ ਇਹਨਾਂ ਦੀਆਂ ਉਹ ਡਾਈਵੋਰਸ ਵਾਲੀਆਂ ਅਫਵਾਹਾਂ ਵੀ ਚੱਲ ਰਹੀਆਂ ਸੀ, ਉਹ ਵੀ ਝੂਠੀਆਂ ਹੋ ਗਈਆਂ। ਹੁਣ ਜਿਹੜੀ ਸਾਡੇ ਕੋਲ ਪੁਸ਼ਟੀ ਹੋਈ ਹੈ ਜਾਣਕਾਰੀ, ਜਿਹੜੀ ਪੁਸ਼ਟ ਜਾਣਕਾਰੀ ਹੈ ਕਿ ਇਹ ਕਪਲ ਇਸ ਵੇਲੇ ਪੰਜਾਬ ਦੇ ਵਿੱਚ ਨਹੀਂ ਹੈ, ਪੰਜਾਬ ਛੱਡ ਕੇ ਇੰਗਲੈਂਡ ਚਲਾ ਗਿਆ ਔਰ ਇੰਗਲੈਂਡ ਹਜੇ ਤੱਕ ਜੋ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਘੁੰਮਣ ਨਹੀਂ ਗਏ, ਸ਼ਿਫਟ ਹੋ ਗਏ ਨੇ ਤੇ ਪੱਕੇ ਸ਼ਿਫਟ ਹੋ ਗਏ ਨੇ, ਸ਼ਾਇਦ ਇਹ ਵਾਪਸ ਨਾ ਆਉਣ ਹੁਣ।
ਹਿਮਾਂਸ਼ੂ, ਕੀ ਮਜਬੂਰੀ 'ਚ ਗਏ ਨੇ?
ਦੇਖੋ, ਜਿਸ ਤਰ੍ਹਾਂ ਦਾ ਮਾਹੌਲ, ਮੈਂ ਪਹਿਲਾਂ ਵੀ ਗੱਲ ਕੀਤੀ ਕਿ ਮਾਹੌਲ ਸਿਰਜਿਆ ਹੋਇਆ ਸੀਗਾ ਜਾਂ ਜਿਸ ਤਰ੍ਹਾਂ ਰੋਜ਼ ਉਹਨਾਂ ਦੇ ਕੋਈ ਨਾ ਕੋਈ ਕੰਟਰੋਵਰਸੀ ਬਣਦੀ ਜਾ ਰਹੀ ਸੀਗੀ, ਤਾਂ ਪਰਿਵਾਰ ਦੇ ਵਿੱਚ ਇੱਕ 1.5 ਸਾਲ ਦਾ ਬੱਚਾ ਹੋਵੇ ਜਾਂ ਇੱਕ ਖੁਦ, ਕਿਉਂਕਿ ਇਹਨਾਂ ਦੇ ਜਿਸ ਤਰ੍ਹਾਂ ਪਹਿਲੇ ਇੱਕ ਕੰਟਰੋਵਰਸੀ ਜਿਹਨੂੰ ਆਪਾਂ ਸਾਰੇ ਜਾਣਦੇ ਹਾਂ ਕਿ ਜੋ ਵੀਡੀਓਜ਼ ਜਿਸ ਤਰ੍ਹਾਂ ਦੀਆਂ ਵਾਇਰਲ ਹੋ ਗਈਆਂ ਸੀਗੀਆਂ, ਉਸ ਤੋਂ ਬਾਅਦ ਇੱਕ ਪਰਿਵਾਰ ਦੇ ਵਿੱਚ ਮਾਹੌਲ, ਸੋਸ਼ਲ ਮੀਡੀਆ ਤੇ ਤਾਂ ਲੋਕ ਮਜ਼ਾਕ ਉਡਾ ਦਿੰਦੇ ਨੇ, ਪਰ ਆਪਸੀ ਪਰਿਵਾਰ ਦੇ ਵਿੱਚ ਰਹਿਣਾ ਤਾਂ ਔਖਾ ਹੋ ਜਾਂਦਾ ਜਾਂ ਵਿਚਰਨਾ ਔਖਾ ਹੋ ਜਾਂਦਾ।
ਵਾਇਰਲ ਹੋਈਆਂ ਸੀਗੀਆਂ,
ਉਸ ਨੂੰ ਲੈ ਕੇ ਉਹ ਤਮਾਮ ਜਿਹੜੀਆਂ ਚੀਜ਼ਾਂ ਸੀ। ਅੱਛਾ, ਜੇ ਆਪਾਂ ਵਾਇਰਲ ਵੀਡੀਓ ਨੂੰ ਸਾਈਡ ਤੇ ਕਰ ਦਈਏ ਤਾਂ ਹੋਰ ਬਹੁਤ ਸਾਰੀਆਂ ਕੰਟਰੋਵਰਸੀਜ਼ ਹੋਈਆਂ, ਕਦੀ ਪੁਲਿਸ ਕੰਪਲੇਂਟਸ ਹੋਈਆਂ, ਕਦੀ ਨਿਹੰਗ ਸਿੰਘ ਜਿਹੜੇ ਨੇ ਉਹ ਉਹਨਾਂ ਦੇ ਰੈਸਟੋਰੈਂਟ ਚਲੇ ਗਏ, ਜਿਹਦੇ ਨਾਲ ਹਾਂ ਰੀਲਸ ਨਾ ਬਣਾਉਣ, ਇਸ ਤਰ੍ਹਾਂ ਦਾ ਵੀ ਪ੍ਰੈਸ਼ਰ ਸੀਗਾ ਕਿ ਇਹ ਰੀਲਸ ਨਾ ਬਣਾਉਣ, ਵੀਡੀਓਜ਼ ਸੋਸ਼ਲ ਮੀਡੀਆ ਤੇ ਪੋਸਟ ਨਾ ਕਰਨ।
ਇਹਨਾਂ ਦੀਆਂ ਰੀਲਸ ਤੇ ਸਵਾਲ ਉਠਾਏ ਜਾ ਰਹੇ ਸੀ, ਰੀਲਸ ਬਣਾ ਰਹੇ ਨੇ,
ਤਾਂ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਹਨਾਂ ਦਾ ਜਿਹੜਾ ਰੈਸਟੋਰੈਂਟ ਸੀਗਾ ਕੁੱਲੜ ਪੀਜ਼ਾ ਦਾ, ਜਿੱਥੋਂ ਇਹ ਕਪਲ ਮਸ਼ਹੂਰ ਹੋਇਆ, ਇਹ ਇੱਕ ਮੈਂ ਕਹਿ ਸਕਦਾ ਕਿ ਇੱਕ ਜਦੋਂ ਸਟਾਲ ਲਾਉਂਦੇ ਸੀਗੇ ਦੁਕਾਨ ਦੇ ਬਾਹਰ, ਉਦੋਂ ਬਹੁਤ ਜ਼ਿਆਦਾ ਰਸ਼ ਹੁੰਦਾ ਸੀਗਾ, ਲਾਈਨਾਂ 'ਚ ਲੱਗ ਲੱਗ ਕੇ ਇਹਨਾਂ ਦਾ ਜਿਹੜਾ ਉਹ ਕੁੱਲੜ ਪੀਜ਼ਾ ਖਾਣ ਲੋਕ ਜਾਂਦੇ ਸੀਗੇ।
ਵੱਡੇ ਵੱਡੇ ਸੈਲੀਬ੍ਰਿਟੀਜ਼ ਆਏ ਹੋਏ ਨੇ।
ਉਸ ਤੋਂ ਬਾਅਦ ਜਦੋਂ ਇਹਨਾਂ ਨੇ ਰੈਸਟੋਰੈਂਟ ਆਪਣਾ ਬਣਾ ਲਿਆ ਤਾਂ ਫਿਰ ਕੁਛ ਇਹ ਲਾਈਮਲਾਈਟ 'ਚ ਵੀ ਆ ਗਏ, ਰੀਲਸ ਬਣਾਉਣ ਲੱਗ ਪਏ, ਗਾਣਿਆਂ ਦੇ ਵਿੱਚ ਵੀ ਆਏ, ਬਹੁਤ ਸਾਰੇ ਇਹ ਸੋਸ਼ਲ ਮੀਡੀਆ ਤੇ ਐਕਟਿਵ ਹੋ ਗਏ ਸੀਗੇ। ਉਸ ਤੋਂ ਬਾਅਦ ਕੰਟਰੋਵਰਸੀਜ਼ ਨੇ ਵੀ ਇਹਨਾਂ ਦਾ ਸਾਥ ਜਿਹੜਾ ਨਹੀਂ ਛੱਡਿਆ। ਉਹਦੇ ਨਾਲ ਹੋਇਆ ਕੀ ਕਿ ਜਿਹੜਾ ਇਹਨਾਂ ਦਾ ਰੈਸਟੋਰੈਂਟ ਵਾਲਾ ਬਿਜ਼ਨਸ ਸੀਗਾ ਉਹ ਬਿਲਕੁਲ ਠੱਪ ਹੋ ਗਿਆ। ਤਾਂ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਰੈਸਟੋਰੈਂਟ ਤੇ ਜ਼ਿਆਦਾ ਗਾਹਕੀ ਨਾ ਹੋਣ ਕਾਰਨ, ਤਾਂ ਸੋਸ਼ਲ ਮੀਡੀਆ ਤੇ ਵੀਡੀਓ ਨਾ ਪਾਉਣ ਕਾਰਨ, ਇੱਕ ਰੈਵਨਿਊ ਸੋਰਸ ਇਹਨਾਂ ਦਾ ਦੱਸਿਆ ਜਾਂਦਾ ਹੈ ਕਿ ਰੈਸਟੋਰੈਂਟ ਤੋਂ ਆਉਂਦਾ ਸੀਗਾ, ਰੈਸਟੋਰੈਂਟ ਠੱਪ ਹੋ ਗਿਆ। ਦੂਸਰਾ ਰੈਵਨਿਊ ਸੋਰਸ ਇਹਨਾਂ ਦਾ ਸੀਗਾ ਜਿਹੜਾ ਇਹ ਵੀਡੀਓਜ਼ ਪਾਉਂਦੇ ਸੀਗੇ ਜਾਂ ਕਿਸੇ ਪ੍ਰੋਡਕਟ ਦੀ ਐਡ ਕਰਦੇ ਸੀਗੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ, ਉੱਥੋਂ ਇਹਨਾਂ ਨੂੰ ਰੈਵਨਿਊ ਜਨਰੇਟ ਹੁੰਦਾ ਸੀਗਾ। ਉਹ ਵੀ ਇਹਨਾਂ ਤੇ ਪ੍ਰੈਸ਼ਰ ਬਣਿਆ ਕਿ ਇਹ ਵੀਡੀਓਜ਼ ਹੁਣ ਨਹੀਂ ਪਾ ਸਕਦੇ। ਇਹ ਵੱਡਾ ਇੱਕ ਕਾਰਨ ਬਣਿਆ ਕਿ ਇਹਨਾਂ ਨੇ ਪੰਜਾਬ ਜਿਹੜਾ ਛੱਡ ਦਿੱਤਾ। ਮਤਲਬ ਇੱਕ ਪਾਸੇ ਫੇਮਸ ਵੀ ਲੋਕਾਂ ਨੇ ਕਰ ਦਿੱਤਾ ਸੀਗਾ ਔਰ ਇੱਕ ਪਾਸੇ ਫਿਰ ਥੋੜਾ ਡੀਫੇਮ ਵੀ ਜ਼ਿਆਦਾ ਹੋ ਗਏ, ਲੋਕਾਂ ਨੇ ਡੀਫੇਮ ਕਰ ਦਿੱਤਾ, ਜਿਸ ਤੋਂ ਬਾਅਦ ਇਹ ਕਪਲ ਜਿਹੜਾ ਹੁਣ ਤੱਕ ਜੋ ਮੈਨੂੰ ਇਹ ਜਾਣਕਾਰੀ ਮਿਲ ਰਹੀ ਹੈ ਇਹਨਾਂ ਦੇ ਪਰਿਵਾਰਕ ਸੂਤਰਾਂ ਤੋਂ ਜਾਂ ਜਿਹੜੇ ਇਹਨਾਂ ਦੇ ਆਸ-ਪਾਸ ਦੇ ਲੋਕ ਨੇ, ਉਹਨਾਂ ਨੇ ਇਹੀ ਕਿਹਾ ਕਿ ਇਹ ਥੋੜਾ ਤੰਗ ਹੋ ਕੇ ਗਏ ਨੇ। ਜਿਸ ਤਰ੍ਹਾਂ ਦੀ ਕੰਟਰੋਵਰਸੀਜ਼ ਰੋਜ਼ ਬਣ ਰਹੀਆਂ ਸੀਗੀਆਂ, ਪੁਲਿਸ ਦੇ ਵਿੱਚ ਸ਼ਿਕਾਇਤਾਂ ਹੋਣੀਆਂ ਜਾਂ ਸਿਕਿਉਰਿਟੀ ਨੂੰ ਲੈ ਕੇ ਵੀ, ਕਿਉਂਕਿ ਇਸ ਵੇਲੇ ਸਹਿਜ ਦੇ ਕੋਲ ਵੀ ਦੋ ਗਨਮੈਨ ਸੀਗੇ, ਹਾਈ ਕੋਰਟ ਦੇ ਵੱਲੋਂ ਸਿਕਿਉਰਿਟੀ ਦਿੱਤੀ ਗਈ ਸੀਗੀ। ਇੱਕ ਇਹ ਵੀ ਬੜਾ ਵੱਡਾ ਕਾਰਨ ਰਿਹਾ ਕਿ ਥ੍ਰੈਟ ਵੀ ਇਹਨਾਂ ਨੂੰ ਆ ਰਹੇ ਸੀਗੇ। ਇਹ ਤਮਾਮ ਜਿਹੜੀਆਂ ਚੀਜ਼ਾਂ ਸੀਗੀਆਂ, ਸ਼ਾਇਦ ਉਹਨਾਂ ਨੇ ਇਹਨਾਂ ਨੂੰ ਮਜਬੂਰ ਕਰ ਦਿੱਤਾ ਔਰ ਇਹ ਪੰਜਾਬ ਛੱਡ ਕੇ ਹੁਣ ਇੰਗਲੈਂਡ ਸ਼ਿਫਟ ਹੋ ਗਏ ਨੇ। ਠੀਕ ਹੈ, ਬਹੁਤ ਸਾਰੇ ਲੋਕ ਜਿਹੜੇ ਇਹਨਾਂ ਦੇ ਫੈਨ ਨੇ, ਉਹਨਾਂ ਨੂੰ ਇਸ ਗੱਲ ਤੇ ਗਿਲਾ ਵੀ ਹੋਊਗਾ, ਇਸ ਤਰ੍ਹਾਂ ਕਿਉਂ ਹੋਇਆ। ਜਿਹੜੇ ਲੋਕ ਇਹਨਾਂ ਨਾਲ ਕੰਟਰੋਵਰਸੀ ਕਰਦੇ ਸੀਗੇ, ਬਹੁਤ ਸਾਰੇ ਲੋਕ ਇਹ ਵੀ ਸੀਗੇ ਕਿ ਜਿਹੜੇ ਇਹਨਾਂ ਨੂੰ ਨਿੰਦਦੇ ਵੀ ਸੀਗੇ, ਜਿਨ੍ਹਾਂ ਨੂੰ ਇਹ ਪਸੰਦ ਪਰ ਨਹੀਂ ਵੀ ਹੈ। ਮਤਲਬ ਇਹਦਾ ਕਹਿਣ ਦਾ ਭਾਵ ਇਹ ਹੈ ਕਿ ਸੋਸ਼ਲ ਮੀਡੀਆ ਤੇ ਜਾਂ ਜੋ ਲੋਕ ਇਹਨਾਂ ਦੇ ਖਿਲਾਫ ਵੀ ਸੀਗੇ, ਹਾਂ, ਹਰ ਵਰਗ ਦੇ ਲੋਕ ਸੀਗੇ, ਕੁਝ ਇਹਨਾਂ ਦੇ ਪੱਖ ਦੇ ਸੀਗੇ, ਕੁਝ ਇਹਨਾਂ ਦੇ ਖਿਲਾਫ ਸੀਗੇ।
ਨਹੀਂ ਵੀ ਆਉਂਦੇ, ਹਰ ਵਰਗ ਦੇ ਲੋਕ ਨੇ,
ਉਹ ਜਿਹੜੇ ਖਿਲਾਫ ਨੇ, ਉਹਨਾਂ ਨੂੰ ਜ਼ਰੂਰ ਇੱਕ ਲੱਗ ਰਿਹਾ ਹੋਊਗਾ ਕਿ ਚੰਗਾ ਹੋਇਆ, ਉਹ ਕਹਿ ਸਕਦੇ ਨੇ, ਹੋ ਸਕਦਾ ਕਮੈਂਟ ਸੈਕਸ਼ਨ ਦੇ ਵਿੱਚ ਕਹਿ ਵੀ ਰਹੇ ਹੋਣ। ਪਰ ਇੱਕ ਜ਼ਰੂਰ ਹਿਮਾਂਸ਼ੂ, ਇੱਕ ਗੱਲ ਇੱਥੇ ਹੈ ਕਿ ਪੰਜਾਬੀਆਂ ਨੇ ਹੀ ਫੇਮਸ ਕੀਤਾ, ਪੰਜਾਬ 'ਚ ਡੀਫੇਮ ਹੋ ਗਏ ਔਰ ਉਸ ਤੋਂ ਬਾਅਦ ਇੱਕ ਜਿਹੜਾ ਇਹ ਕੁੱਲ੍ਹੜ ਪੀਜ਼ਾ ਕੱਪਲ ਹੈ, ਉਹ ਇੰਗਲੈਂਡ ਸ਼ਿਫਟ ਹੋਇਆ।
ਪੰਜਾਬੀਆਂ ਨੇ
ਇਹਦੇ ਨਾਲ ਥੋੜਾ ਜਿਹਾ ਮੈਸੇਜ ਮੈਨੂੰ ਲੱਗਦਾ ਕਿ ਇਹ ਨੈਗੇਟਿਵ ਜਾ ਸਕਦਾ ਮੈਸੇਜ ਕਿ
ਪੋਜ਼ਿਟਿਵ ਹੈ। ਮੈਂ ਇਸੇ ਬਾਰੇ ਗੱਲ ਕਰ ਰਿਹਾ ਸੀਗਾ ਕਿ ਇਹ ਇਨਫਲੂਐਂਸਰ ਸੀਗੇ, ਕਿਤੇ ਨਾ ਕਿਤੇ ਪੂਰੇ ਵਰਲਡ 'ਚ ਫੇਮਸ ਸੀਗੇ, ਬਾਲੀਵੁੱਡ ਤੱਕ ਚਰਚੇ ਸੀਗੇ, ਗੱਲਾਂ ਇਦਾਂ ਦੀਆਂ ਵੀ ਆਈਆਂ ਸੀਗੀਆਂ ਬਿਗ ਬੌਸ ਦੇ ਵਿੱਚ ਵੀ ਜਾਣਗੇ। ਸੋ ਇੱਕ ਐਸਾ ਨਾਮ, ਇੱਕ ਐਸਾ ਕਪਲ, ਜਦੋਂ ਮਜਬੂਰੀ ਦੇ ਵਿੱਚ ਉਹਨਾਂ ਨੂੰ ਪੰਜਾਬ ਛੱਡਣਾ ਪੈ ਰਿਹਾ ਹੈ, ਕੀ ਇਸ ਦਾ ਜਿਹੜਾ ਪੋਜ਼ਿਟਿਵ ਜਾਂ ਨੈਗੇਟਿਵ ਇੰਪੈਕਟ ਹੈ ਉਹ ਪੂਰੇ ਦੇਸ਼ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਉਹ ਕੀ ਇੰਪੈਕਟ ਜਾਏਗਾ?
ਦੇਖੋ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਖਿਲਾਫਤ ਵੀ ਬਹੁਤ ਸੀਗੀ, ਬਹੁਤ ਸਾਰੇ ਕੰਮ ਇਹੋ ਜਿਹੇ ਹੋਏ ਜਾਂ ਜਿਸ ਤਰ੍ਹਾਂ ਸਹਿਜ ਦੀ ਦਸਤਾਰ ਨੂੰ ਲੈ ਕੇ ਸਵਾਲ ਉੱਠਦੇ ਸੀਗੇ, ਕੁਝ ਜੋ ਕੰਟਰੋਵਰਸੀਜ਼ ਬਣਦੀਆਂ ਸੀਗੀਆਂ, ਉਹ ਪੰਜਾਬ ਦੇ ਵਿਦਇਨ ਪੰਜਾਬ ਤੇ ਕੰਟਰੋਵਰਸੀਜ਼ ਬਣਦੀ ਸੀਗੀ, ਵਿਦਇਨ ਪੰਜਾਬੀ ਸਮਝ ਸਕਦੇ ਸੀਗੇ ਕਿ ਬਈ ਫਲਾਣਾ ਬੰਦਾ ਉਹਨਾਂ ਦੇ ਖਿਲਾਫ ਜਿਹੜੇ ਗੱਲ ਕਰ ਰਿਹਾ, ਉਹ ਸ਼ਾਇਦ ਉਹ ਗੱਲ ਠੀਕ ਹੈ, ਉਹ ਤੱਥ ਸ਼ਾਇਦ ਠੀਕ ਹੈ, ਜਾਂ ਇਸ ਤਰ੍ਹਾਂ ਦੀ ਵੀਡੀਓਜ਼ ਉਹ ਨਾ ਪਾਉਣ, ਉਹ ਤੱਥ ਠੀਕ ਨਹੀਂ। ਪਰ ਜਦੋਂ ਆਪਾਂ ਪੰਜਾਬ ਤੋਂ ਬਾਹਰ ਜਾਂਦੇ ਸੀਗੇ, ਕਿਉਂਕਿ ਇਹਨਾਂ ਦੀ ਫੈਨ ਫੋਲੋਇੰਗ ਦਾ ਦਾਇਰਾ ਜਿਹੜਾ ਪੂਰਾ ਇੰਡੀਆ ਹੋ ਗਿਆ ਸੀਗਾ, ਖਾਸ ਤੌਰ ਤੇ ਨਾਰਥ ਇੰਡੀਆ ਦੇ ਜਿਹੜੇ ਬਾਕੀ ਸਟੇਟਸ ਨੇ, ਰਾਜਸਥਾਨ, ਹਰਿਆਣਾ, ਦਿੱਲੀ, ਇਹੋ ਜਿਹੇ ਸਟੇਟਾਂ ਦੇ ਵਿੱਚ ਇਹਨਾਂ ਦੀ ਫੈਨ ਫੋਲੋਇੰਗ ਬਹੁਤ ਵੱਧ ਗਈ ਸੀਗੀ। ਜਦੋਂ ਇਹ ਲੋਕ ਪੰਜਾਬ ਛੱਡ ਕੇ ਇੰਗਲੈਂਡ ਜਾ ਰਹੇ ਨੇ, ਹੁਣ ਵਿਦਇਨ ਪੰਜਾਬ ਜਿਹੜੀਆਂ ਕੰਟਰੋਵਰਸੀ ਸੀਗੀਆਂ, ਉਹ ਪੰਜਾਬੀ ਤੇ ਜਾਣਦੇ ਨੇ ਕਿ ਬਈ ਫਲਾਨੀ ਗੱਲ ਇਹ ਠੀਕ ਕਰਦੇ ਸੀਗੇ ਜਾਂ ਇਹ ਫਲਾਨੀ ਗੱਲ ਠੀਕ ਨਹੀਂ ਕਰਦੇ ਸੀਗੇ, ਪਰ ਬਾਹਰਲੇ ਜਿਹੜੇ ਹੋਰ ਸੂਬਿਆਂ ਦੇ ਲੋਕ ਨੇ, ਉਹਨਾਂ ਨੂੰ ਇਹੀ ਲੱਗੇਗਾ ਕਿ ਸ਼ਾਇਦ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਸੁਹਿਰਦ ਨਹੀਂ ਰਿਹਾ, ਇਸੇ ਕਰਕੇ ਇਹਨਾਂ ਨੂੰ ਇਹ ਮਜਬੂਰੀ ਜਾਣਾ ਪਿਆ।
ਮਜਬੂਰੀ 'ਚ ਜਾਣਾ ਪਿਆ।
ਹੋ ਸਕਦਾ ਹੈ ਕਿ ਇਹ ਆਉਣ ਵਾਲੇ 1-2 ਦਿਨ ਦੇ ਵਿੱਚ ਕੋਈ ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਇਸ ਸੰਬੰਧੀ ਪੋਸਟ ਵੀ ਕਰਨ, ਜਿਹਦੇ ਵਿੱਚ ਇਹ ਤਮਾਮ ਪਹਿਲੂਆਂ ਦਾ ਜ਼ਿਕਰ ਕਰਨਗੇ ਕਿ ਆਖਰਕਾਰ ਇਹ ਪੰਜਾਬ ਛੱਡ ਕੇ ਜਾਂ ਇੰਡੀਆ ਛੱਡ ਕੇ ਇੰਗਲੈਂਡ ਕਿਉਂ ਗਏ।
ਕਿਉਂ ਗਏ?
ਤਾਂ ਇਹ ਜਦੋਂ ਕੋਈ ਵੀਡੀਓ ਪੋਸਟ ਕਰਨਗੇ ਤਾਂ ਆਪ ਇਹ ਵੀ ਸੁਭਾਵਿਕ ਜਿਹੀ ਗੱਲ ਹੈ ਕਿ ਫਿਰ ਦੋ ਤਰ੍ਹਾਂ ਦੀਆਂ ਓਪੀਨੀਅਨਸ ਉਦੋਂ ਵੀ ਬਣਨਗੀਆਂ।
ਉਦੋਂ ਵੀ ਬਣਨਗੇ।
ਕੁਝ ਲੋਕ ਤਾਂ ਜਿਹੜੇ ਕਹਿਣਗੇ ਕਿ ਚਲੋ ਚੰਗਾ ਹੋਇਆ ਜੀ ਵੀ ਤੁਸੀਂ ਉੱਥੇ ਚਲੇ ਗਏ ਹੋ, ਪਰ ਜਿਹੜੇ ਲੋਕ ਪੰਜਾਬ ਤੋਂ ਬਾਹਰ ਇਹਨਾਂ ਦੇ ਫੈਨਸ ਨੇ, ਉਹ ਜ਼ਰੂਰ ਇਸ ਗੱਲ ਤੇ ਸਵਾਲ ਉਠਾਉਣਗੇ ਕਿ ਸ਼ਾਇਦ ਇਹਨਾਂ ਨੂੰ ਸੁਹਿਰਦ ਮਾਹੌਲ ਇੱਥੇ ਨਹੀਂ ਮਿਲਿਆ ਤੇ ਜਿਸ ਕਰਕੇ ਇਹਨਾਂ ਨੂੰ ਉੱਥੇ ਜਾਣਾ ਪਿਆ।
ਸੋ ਇਹ ਇਸ ਵੇਲੇ ਦੀ ਐਕਸਕਲੂਸਿਵ ਖਬਰ ਹੈ, ਇੱਕ ਵਾਇਰਲ ਕਪਲ ਕੁੱਲ੍ਹੜ ਪੀਜ਼ਾ ਕੱਪਲ, ਜਿਸ ਦੀ exclusive ਖਬਰ ਦੈਨਿਕ ਸਵੇਰਾ ਤੇ ਤੁਸੀਂ ਦੇਖ ਰਹੇ ਹੋ ਕਿ ਕੁੱਲ੍ਹੜ ਪੀਜ਼ਾ ਕੱਪਲ ਪਰਮਾਨੈਂਟਲੀ ਜਾਂ ਟੈਂਪਰੇਰੀ ਉਹ ਫਿਲਹਾਲ ਇੰਗਲੈਂਡ ਸ਼ਿਫਟ ਕਰ ਚੁੱਕੇ ਨੇ। ਵਧੇਰੀ ਜਾਣਕਾਰੀ ਦੇ ਲਈ ਤੁਸੀਂ ਵੇਖਦੇ ਰਹੋ ਦੈਨਿਕ ਸਵੇਰਾ ਟੀਵੀ। ਮੈਂ ਹਿਮਾਂਸ਼ੂ, ਧੰਨਵਾਦ।